ਤੇ ਨਾ ਕਿ ਜਿੰਨਾ ਚਿਰ ਕਿਸੇ ਚੀਜ਼ ਦੀ ਸਮਝ ਨਾ ਹੋਵੇ, ਕਹਿੰਦੇ ਪਹਿਲਾਂ ਤੋਲੋ ਫਿਰ ਬੋਲੋ। ਉਹਨਾਂ ਨੂੰ ਜੇ ਕੋਈ seechewal ਮਾਡਲ ਤੇ ਇਤਰਾਜ਼ ਸੀਗਾ, ਉਹ ਸਾਨੂੰ ਮਿਲ ਲੈਂਦੇ, ਉਹਦੇ ਬਾਅਦ ਜਿਹੜੀਆਂ ਕਮੀਆਂ ਸੀਗੀਆਂ ਉਹ ਦੱਸ ਦਿੰਦੇ, ਬਾਬਾ ਜੀ ਆਹ ਸਾਡੇ ਪ- ਪਿੰਡ ਦੇ ਵਿੱਚ ਸੀਵਰੇਜ ਤੁਸੀਂ ਪਾਇਆ ਜਾਂ ਟ੍ਰੀਟਮੈਂਟ ਪਲਾਂਟ ਲਾਇਆ, ਇਹਦੇ ਵਿੱਚ ਆ ਕਮੀਆਂ, ਅਸੀਂ ਵੀ ਦੇਖ ਲੈਂਦੇ। ਪਰ ਜਿਹੜਾ ਜਿਸ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਬੋਲਿਆ, ਉਹ ਉਹਦਾ ਜਿਹੜਾ ਹੈਗਾ ਕਹਿੰਦੇ ਨਾ ਕਿ ਜੈ- ਜੈ- ਜੈਸੀ ਦ੍ਰਿਸ਼ਟੀ ਤੈਸੀ ਸ੍ਰਿਸ਼ਟੀ। ਜਿਹੋ ਜੀ ਸਾਡੀ ਆਪਣੀ ਸੋਚ ਹੋਵੇ, ਸਾਨੂੰ ਉਹੋ ਜਿਹੇ ਦੂਸਰੇ ਵੀ ਦਿਸਦੇ ਆ, ਤੇ ਜੈਸੀ ਨਜ਼ਰ ਤੈਸਾ ਨਜ਼ਾਰਾ। ਜਦੋਂ ਸਾਡੀ ਨਜ਼ਰ ਹੀ ਉਹੋ ਜਿਹੀ ਹੈ, ਸਾਨੂੰ ਕੋਈ ਚੰਗਾ ਦਿਸਦਾ ਹੀ ਨਹੀਂ। ਤੇ ਉਹਦਾ ਜਿਹੜੇ ਹਾਲਾਤ ਉਹਨਾਂ ਨੇ ਆਪਣੇ ਦੱਸ ਦਿੱਤੇ। ਪਰ ਅਸੀਂ ਤੁਹਾਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਜਿਹੜਾ seechewal ਮਾਡਲ ਆ, ਉੱਨੀ ਸੌ ਨੜਿਨਵੇਂ ਦੇ ਵਿੱਚ ਅਸੀਂ ਆਪਣੇ ਪਿੰਡ ਦੇ ਵਿੱਚ ਉਸ ਵੇਲੇ ਰਸਤੇ ਬਣਾਉਂਦੇ ਸੀ ਅਸੀਂ, ਤੇ ਸਾਡੇ ਕੋਲ ਪਿੰਡ ਵਾਲੇ ਜਿਹੜੇ ਹੈਗੇ ਆ ਉਹ ਇਕੱਠੇ ਹੋਏ, ਕਹਿੰਦੇ ਬਾਬਾ ਜੀ ਤੁਸੀਂ ਇੰਨੇ ਰਸਤੇ ਬਣਾ ਦਿੱਤੇ ਆ, ਪਿੰਡ ਦੇ ਵਿੱਚ ਜਦੋਂ ਬਾਰਿਸ਼ ਆਉਂਦੀ ਹੈ ਪਾਣੀ ਗਲੀਆਂ 'ਚ ਖੜ ਜਾਂਦਾ, ਜਾਂ ਤਾਂ ਕੋਠਿਓਂ ਕੋਠੀ ਆਉਣਾ ਪੈਂਦਾ, ਗੰਦਾ ਪਾਣੀ ਸਾਡੇ ਘਰਾਂ 'ਚ ਆ ਜਾਂਦਾ। ਤੇ ਉਸ ਵੇਲੇ ਅਸੀਂ ਪਿੰਡ ਦੇ ਸੈਂਟਰ ਵਿੱਚ ਛੱਪੜ ਸੀਗਾ, ਜਿੱਥੇ ਹੁਣ ਪੰਚਾਇਤ ਘਰ ਬਣਿਆ, ਕਮਿਊਨਿਟੀ ਸੈਂਟਰ ਬਣਿਆ ਹੋਇਆ, ਕਿਚਨ ਬਣੀ ਹੋਈ, ਲਾਇਬ੍ਰੇਰੀ ਬਣੀ ਹੋਈ ਹੈ। ਤੇ ਇੱਥੋਂ ਪਾਣੀ ਅਸੀਂ ਲਿਜਾ ਕੇ ਪਿੰਡ ਦੇ ਚੜ੍ਹਦੇ ਪਾਸੇ ਜਿਹੜਾ ਸੀਗਾ ਪਿੰਡ ਦਾ ਛੱਪੜ ਸੀ, ਉੱਥੇ ਲੈ ਕੇ ਗਏ। ਉੱਥੇ ਜਿਹੜਾ ਸਿਸਟਮ ਉਹ ਬਣਾਇਆ, seechewal ਸਾਡੇ ਪਿੰਡ ਦਾ ਨਾਮ ਹੈ, ਇਸੇ ਕਰਕੇ ਉਹ seechewal ਦੇ ਵਿੱਚ ਜਿਹੜਾ ਮਾਡਲ ਸਥਾਪਿਤ ਆ ਉੱਨੀ ਸੌ ਨੜਿਨਵੇਂ ਚ, ਉਹਦਾ ਨਾਮ seechewal ਮਾਡਲ ਆ। ਤਿੰਨ ਖੂਹ ਬਣਾਏ ਗਏ। ਤਿੰਨਾਂ ਖੂਹਾਂ ਦੇ ਵਿੱਚ ਜਿਹੜੀ ਪਹਿਲੇ ਖੂਹ ਦੇ ਵਿੱਚ ਸੋਲਿਡ ਵੇਸਟ ਬੈਠ ਜਾਂਦੀ ਹੈ, ਦੂਸਰੇ ਦੇ ਵਿੱਚ ਤੈਰਨ ਵਾਲੀ ਚੀਜ਼ ਜਿਹਨੂੰ ਧਧਿਆਈ ਕਹਿ ਦਿੰਦੇ ਆ, ਜਾਂ ਜਿਹੜੀ ਹੈਗੀ ਆ ਕੋਈ ਵੀ ਵਿੱਚ ਕਾਗਜ਼ ਕੁਛ ਚੀਜ਼ ਆ ਜਾਂਦੀ ਹੈ ਤੇ ਅ, ਗਰੀਸ ਆ ਜਾਂਦੀ ਹੈ, ਉਹ ਦੂਸਰੇ ਅ, ਖੂਹ 'ਚ ਚਲ ਜਾਂਦੀ ਹੈ। ਤੀਸਰੇ ਦੇ ਵਿੱਚ ਹੋ ਕੇ ਪਾਣੀ ਜਿਹੜਾ ਹੈਗਾ ਉਹ ਜਿਹੜਾ ਅੱਗੇ ਜਾ ਕੇ ਉਹਦੇ ਵਿੱਚ ਅ, ਜਿਹੜਾ ਪੌਣ 'ਚ ਚਲ ਜਾਂਦਾ। ਜਦੋਂ ਸੂਰਜ ਦੀਆਂ ਕਿਰਨਾਂ ਪੈਂਦੀਆਂ ਉਹਨੂੰ ਔਰਬਿਕ ਕਿਰਿਆ ਕਹਿੰਦੇ। ਸੱਤਾਂ ਦਿਨਾਂ ਦੇ ਵਿੱਚ ਬੈਕਟੀਰੀਆ ਆਪਣੇ ਆਪ ਪੈਦਾ ਹੋ ਜਾਂਦਾ। ਜਿਹੜਾ ਬੈਕਟੀਰੀਆ ਵਾ ਉਹ ਗੰਦਗੀ ਨੂੰ ਖਾ ਲੈਂਦਾ। ਉਹਦੀ B O D, C O D, T D S ਉਹ ਪੈਰਾਮੀਟਰ ਜਿਹੜੇ ਹੈਗੇ ਆ ਉਹ ਖੇਤੀ ਦੇ ਲਾਉਣ ਯੋਗ ਹੋ ਜਾਂਦੇ ਆ, ਪਾਣੀ ਖੇਤੀ ਲੋ- ਲਾਉਣ ਯੋਗ ਹੋ ਜਾਂਦਾ। ਉੱਨੀ ਸੌ ਨੜਿਨਵੇਂ ਚ seechewal ਦੇ ਵਿੱਚ ਅਹ, ਜਿਹੜਾ ਹੈ ਪਹਿਲਾਂ ਅਸੀਂ ਇੰਜਣ ਦੇ ਨਾਲ ਪਾਣੀ ਲਾਉਂਦੇ ਸੀ, ਫਿਰ ਮੋਟਰ ਲਾਤੀ। ਹੁਣ ਇਹ seechewal ਮਾਡਲ ਜਿਹੜਾ ਹੈਗਾ ਛੱਬੀ ਸਾਲ ਤੋਂ ਸਾਡੇ ਪਿੰਡ ਵਿੱਚ ਸਕਸੈਸਫੁਲ ਚੱਲ ਰਿਹਾ। ਪਵਿੱਤਰ ਵੇਈਂ ਦੇ ਉੱਤੇ ਵੀ ਇਹ seechewal ਮਾਡਲ ਹੀ, ਤੇ ਪੰਤਾਲੀ ਕੁ ਪਿੰਡਾਂ ਦਾ ਪਾਣੀ ਪੈਂਦਾ ਸੀ, ਉਹ seechewal ਮਾਡਲ ਰਾਹੀਂ ਜਿਹੜਾ ਹੈ ਉਹ ਅ, ਜਿਹੜਾ ਪਾਣੀ ਟਰੀਟ ਕਰਕੇ ਖੇਤੀ ਨੂੰ ਲਾਉਣਾ ਸ਼ੁਰੂ ਕੀਤਾ। ਜਿੱਥੇ ਜਿੱਥੇ ਐਨ ਆਰ ਆਈ ਵੀਰਾਂ ਨੇ ਖਾਸ ਕਰਕੇ ਜਿਹੜਾ seechewal ਮਾਡਲ ਆ, ਐਨ ਆਰ ਆਈ ਵੀਰਾਂ ਨੇ ਜਿਹੜਾ ਹੈਗਾ ਬਹੁਤ ਪਿੰਡਾਂ ਦੇ ਵਿੱਚ ਅਪਣਾਇਆ, ਕਿਉਂਕਿ ਉਹ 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 ਜਿਹੜਾ ਅ, ਅ, ਪੈਸੇ ਜਿਹੜੇ ਹੈ ਸਾਰੇ ਐਨ ਆਰ ਆਈ ਵੀਰਾਂ ਨੇ ਲੱਗੇ ਆ। ਜਿਹੜਾ ਇਹ ਫੇਲ ਮਾਡਲ ਦੀ ਕਰਦੇ ਆ ਗੱਲ ਕਰਦੇ ਆ, ਉਹ ਮਾਡਲ ਹੈ ਥਾਪਰ ਮਾਡਲ ਫੇਲ ਹੋਇਆ ਦੋ ਹਜ਼ਾਰ ਸਤਾਰਾਂ ਦੇ ਵਿੱਚ, ਜਦੋਂ ਅ, ਸ਼ਾਹਕੋਟ ਦੇ ਵਿੱਚ ਜਿਮਨੀ ਚੋਣ ਸੀ, ਉਸ ਵੇਲੇ ਤ੍ਰਿਪਤ ਬਾਜਵਾ ਉਸ ਵੇਲੇ ਦੇ ਪੰਚਾਇਤ ਮੰਤਰੀ ਸੀ, ਉਹ seechewal ਵੀ ਆਏ। ਉਹਨਾਂ ਨੇ ਹਰੀਪੁਰ ਦੇਖਿਆ, ਉੱਥੇ ਨਵਾਂ ਬਣਿਆ ਹੋਇਆ seechewal ਮਾਡਲ ਸੀ। ਉਹਨਾਂ ਨੇ ਉਹਨਾਂ ਨੂੰ ਕਾਫੀ ਪ੍ਰਮੋਟ ਵੀ ਕੀਤਾ, ਉਹਨਾਂ ਦੀਆਂ ਵੀਡੀਓ ਤੁਸੀਂ ਦੇਖ ਸਕਦੇ ਹੋ। ਫਿਰ ਇਹਨਾਂ ਸੋਚਿਆ ਵੀ ਆਪਾਂ seechewal ਮਾਡਲ ਨੂੰ ਸਾਰੇ ਪੰਜਾਬ 'ਚ ਲਾਗੂ ਕਰੀਏ। ਉਹਦੇ ਵਾਸਤੇ ਫਿਰ ਕਈਆਂ ਨੂੰ, ਕੁਝ ਬੰਦੇ ਵਿੱਚ ਹੁੰਦੇ ਆ, ਉਹਨਾਂ ਨੂੰ seechewal ਨਾਂ ਦੇ ਨਾਲ ਅਲਰਜੀ ਹੋਊਗੀ। ਫਿਰ ਉਹਨਾਂ ਨੇ ਕਿਹਾ ਵੀ ਚਲੋ ਥਾਪਰ ਯੂਨੀਵਰਸਿਟੀ ਨੂੰ ਕਹਿੰਦੇ ਆ। ਥਾਪਰ ਯੂਨੀਵਰਸਿਟੀ ਨੂੰ ਕਿਹਾ, ਉਹ ਸਾਡੇ ਕੋਲ ਆਏ, ਉਹਨਾਂ ਦੇ ਮਾਹਰ ਕਹਿੰਦੇ ਬਾਬਾ ਜੀ ਅਜੇ seechewal ਮਾਡਲ ਆ, ਇਹਨੂੰ ਜੇ ਅਸੀਂ ਅਪਣਾ ਲਈਏ ਤਾਂ ਤੁਹਾਨੂੰ ਕੋਈ ਇਤਰਾਜ਼ ਤਾਂ ਨਹੀਂ? ਇਹ ਕਿ ਸਾਨੂੰ ਕੋਈ ਇਤਰਾਜ਼ ਨਹੀਂ, ਸਾਡੇ ਪਿੰਡਾਂ ਦੇ ਵਿੱਚੋਂ ਗੰਦਗੀ ਨਿਕਲਣੀ ਚਾਹੀਦੀ ਹੈ, ਬਦਬੂ ਖਤਮ ਹੋਣੀ ਚਾਹੀਦੀ ਹੈ, ਪਾਣੀ ਟਰੀਟ ਹੋ ਕੇ ਖੇਤੀ ਨੂੰ ਲੱਗੇ, ਅਸੀਂ ਖੁਸ਼ ਹਾਂ। ਉਹਨਾਂ ਨੇ ਸਾਡੇ ਕੋਲ ਲਿਖਾਇਆ ਵੀ ਵੀ ਸਾਨੂੰ ਕੋਈ ਇਤਰਾਜ਼ ਨਹੀਂ, ਅਸੀਂ ਉਹ ਲਿਖ ਕੇ ਵੀ ਦੇ ਦਿੱਤਾ ਕਿ ਸਾਨੂੰ ਕੋਈ ਇਤਰਾਜ਼ ਨਹੀਂ। ਜਿਹੜਾ seechewal ਮਾਡਲ ਆ ਉਹੀ ਥਾਪਰ ਮਾਡਲ ਆ। ਉਹਨਾਂ ਨੇ ਉਹ ਹੁਣ ਨਾਂ ਬਦਲਿਆ, ਪਰ ਇਹਨਾਂ ਨੇ seechewal ਨਹੀਂ ਬਣਾਇਆ, ਇਹਨਾਂ ਨੇ ਥਾਪਰ ਬਣਾਇਆ। ਇਹਨਾਂ ਨੇ ਬਹੁਤ ਪੈਸਾ ਜਿਹੜਾ ਹੈਗਾ ਵਿਭਾਗ ਚੋਂ ਦਿੱਤਾ, ਜਿੱਥੇ ਜਿੱਥੇ ਬਣਾਇਆ ਉਹ ਸਾਡੇ ਕੋਲ ਵੀ ਉਹਦੀਆਂ ਕੰਪਲੇਂਟਾਂ ਆਈਆਂ। ਬੀਬੀ ਭਰਾ ਜੋ ਸਾਨੂੰ ਲੈ ਕੇ ਗਏ ਪੰਜਾਂ ਚੌਂ ਪਿੰਡਾਂ ਦੇ ਵਿੱਚ ਦਿਖਾ ਲਿਆ, ਕਿਉਂਕਿ ਜਿਹੜਾ ਇਹਨਾਂ ਨੇ ਮਾਡਲ ਬਣਾਇਆ ਇਹਨਾਂ ਦੀ ਪ੍ਰੈਜੈਂਟੇਸ਼ਨ ਸੀ ਪਟਿਆਲਾ ਵਿਖੇ, ਉੱਥੇ ਐਨਜੀ ਦੇ ਚੇਅਰਮੈਨ ਵੀ ਆਏ ਸੀ। ਜਦੋਂ ਇਹਨਾਂ ਦੇ ਅਸੀਂ ਪ੍ਰਦਰਸ਼ਨੀ ਦੇਖੀ, ਉਹਦੇ ਵਿੱਚ ਇਹਨਾਂ ਦੇ ਕਨੈਕਸ਼ਨ ਗਲਤ ਸੀਗੇ, ਉਲਟ ਸੀਗੇ ਕਨੈਕਸ਼ਨ। ਅਸੀਂ ਕਿਹਾ ਤੁਹਾਡਾ ਪੁੱਠਾ ਬਣਾਇਆ ਹੋਇਆ, ਕਹਿੰਦੇ ਜੀ ਅਸੀਂ ਇਦਾਂ ਦਾ ਬਣਾਉਂਦੇ। ਫਿਰ ਉਹਨੂੰ ਇਹਨਾਂ ਨੇ ਇੰਪਲੀਮੈਂਟ ਕੀਤਾ, ਜਿਹੜਾ ਬਣਾਇਆ ਮਾਡਲ ਹੀ ਪੁੱਠਾ ਬਣਾਇਆ। ਜਿਹੜੇ ਇਹਨਾਂ ਕੋਲ ਜਿਹੜੀ ਕਹਿੰਦੇ ਨਕਲ ਆ, ਉਹ ਵੀ ਅਕਲ ਨਾਲ ਵੱਜਦੀ ਹੈ। ਸੋ ਇਹਨਾਂ ਦਾ ਥਾਪਰ ਮਾਡਲ ਫੇਲ ਆ, ਇਹਦੀ ਇਨਕੁਆਇਰੀ ਕਰਾਉਣ। ਜਿਨ੍ਹਾਂ ਪਿੰਡਾਂ ਵਿੱਚ ਪੈਸਾ ਲੱਗ ਕੇ ਇਹਨਾਂ ਨੇ ਬਰਬਾਦ ਕੀਤਾ, ਇਹਦੇ ਜ਼ਿੰਮੇਵਾਰ ਉਹ ਆ ਜਿਨ੍ਹਾਂ ਨੇ ਪੈਸੇ ਦੇ ਕੇ ਪਿੰਡਾਂ ਦੇ ਜਿਹੜਾ ਹੈ ਬਰਬਾਦ ਕੀਤਾ। ਜਿੱਥੇ seechewal ਮਾਡਲ ਬਣਿਆ, ਅਸੀਂ ਜ਼ਿੰਮੇਵਾਰ ਬੈਠੇ ਹਾਂ, ਜਿਹੜਾ ਅਸੀਂ ਬਣਾਇਆ ਅਸੀਂ ਉਹ ਜਵਾਬਦੇਹ ਵੀ ਹੈ। ਸੋ ਇਹਦੇ ਵਾਸਤੇ ਜੇ ਇਹਨਾਂ ਨੂੰ ਗੱਲ ਕਰਨੀ ਚਾਹੀਦੀ ਵੀ ਥਾਪਰ ਮਾਡਲ ਸਾਡਾ ਫੇਲ ਹੋਇਆ, ਕਿਉਂ ਫੇਲ ਹੋਇਆ, ਉਹਦਾ ਕਾਰਨ ਵੀ ਜੀ ਤੁਹਾਨੂੰ ਦੱਸ ਦਿੰਦੇ ਆ ਕਿ ਜਦੋਂ ਅਸੀਂ ਸਰਕਾਰੀ ਪੈਸਾ ਦਿੰਦੇ ਆ, ਪੈਸਾ ਤਾਂ ਲੋਕਾਂ ਦਾ ਹੁੰਦਾ, ਉਹ ਪੈਸਾ ਕੋਸ਼ਿਸ਼ ਕਰਦੇ ਆ ਕਿ ਉਹ ਜਿਹੜਾ ਹੈ ਉਹ ਖਾਣ ਵਾਲੇ ਕੁਛ ਮਹਿਕਮੇ ਦੇ ਅਫਸਰ ਰਲ ਜਾਂਦੇ ਆ, ਕੁਛ ਲੀਡਰ ਸਾਹਿਬਾਨ ਰਲ ਜਾਂਦੇ ਆ, ਤੇ ਉੱਥੇ ਪਿੰਡ ਵਿੱਚ ਕੁਛ ਵੀ ਨਹੀਂ ਲੱਗਦਾ। ਜਦੋਂ ਪੈਸਾ ਅਸੀਂ ਖਾ ਹੀ ਲਵਾਂਗੇ, ਮਾੜੇ ਪੈਪ ਪਾਵਾਂਗੇ, ਮਾੜਾ ਮਿਸਤਰੀ ਲਾਵਾਂਗੇ, ਪਾਣੀ ਉਹ ਚੱਲਦਾ ਹੀ ਨਹੀਂ ਕਿ ਉਹ ਸਾਰੇ ਬੰਦ। ਸੋ ਇਸ ਵਾਸਤੇ ਉਹਦੇ ਜ਼ਿੰਮੇਵਾਰ ਵੀ ਕਰਪਸ਼ਨ ਆ। ਸੋ ਇਸ ਵਾਸਤੇ ਜਿਹੜਾ ਉਹਨਾਂ ਨੂੰ ਪਹਿਲਾਂ ਇਹਦੇ ਬਾਰੇ ਸਮਝ ਲੈਣਾ ਸੀ, ਸਾਡੇ ਨਾਲ ਗੱਲ ਕਰ ਲੈਂਦੇ, ਅਸੀਂ ਉਹਨੂੰ ਦੱਸ ਦਿੰਦੇ ਵੀ ਥਾਪਰ ਮਾਡਲ ਕਿੱਥੇ ਕਿੱਥੇ ਬਣਿਆ, seechewal ਮਾਡਲ ਕਿੱਥੇ ਕਿੱਥੇ ਬਣਿਆ। ਇਹਨਾਂ ਨੇ ਥਾਪਰ ਮਾਡਲ ਲਾਗੂ ਕੀਤਾ, ਥਾਪਰ ਮਾਡਲ ਪਿੰਡਾਂ 'ਚ ਬਣਾਇਆ, ਉਹ ਫੇਲ ਹੋਇਆ, ਉਹਦੇ ਜਵਾਬਦੇਹ ਵੀ ਇਹ ਆ।
ਸਿੱਖਿਆ ਨੂੰ ਲੈ ਕੇ ਬਾਬਾ ਜੀ, ਤੁਹਾਡੀ ਸਿੱਖਿਆ ਨੂੰ ਲੈ ਕੇ ਸਵਾਲ ਖੜੇ ਕੀਤੇ ਜਾ ਰਹੇ ਨੇ।
ਉਹਦੇ ਬਾਰੇ।
ਅਸੀਂ ਤਾਂ ਕਦੇ ਕਿਹਾ ਹੀ ਨਹੀਂ, ਅਸੀਂ ਤਾਂ ਵੀ ਅਸੀਂ ਇੰਜੀਨੀਅਰ ਆ ਕੋਈ, ਜਾਂ ਅਸੀਂ ਕੋਈ ਪੜ੍ਹਾਈ ਕੀਤੀ, ਅਸੀਂ ਬੀਏ ਸੈਕੰਡ ਈਅਰ ਚੋਂ ਹਟ ਗਏ ਸੀ। ਹਾਂ, ਸਾਨੂੰ ਪਟਿਆਲਾ ਯੂਨੀਵਰਸਿਟੀ ਨੇ ਡੀਐਲਐਡ ਦੀ ਡਿਗਰੀ ਦਿੱਤੀ ਹੈ। ਅਸੀਂ ਆਪਣੇ ਨਾਲ ਨਾਲ ਡਾਕਟਰ ਵੀ ਲਾ ਸਕਦੇ, ਪਰ ਅਸੀਂ ਨਹੀਂ ਲਾਉਂਦੇ। ਸਾਨੂੰ ਤਿੰਨ ਯੂਨੀਵਰਸਿਟੀਆਂ ਨੇ ਡਿਗਰੀਆਂ ਦਿੱਤੀਆਂ, ਉਹ ਸਾਡੇ ਕੋਲ। ਸਾਨੂੰ ਭਾਰਤ ਦੇ ਰਾਸ਼ਟਰਪਤੀ ਨੇ ਜਿਹੜਾ ਹੈ ਪਦਮ ਸ਼੍ਰੀ ਦਾ ਸਨਮਾਨ ਦਿੱਤਾ। ਭਾਰਤ ਦੇ ਰਾਸ਼ਟਰਪਤੀ ਏਪੀਜੇ ਅਬਦੁਲ ਕਲਾਮ ਦੋ ਵਾਰ ਇੱਥੇ ਆਏ ਸੁਲਤਾਨਪੁਰ। ਇੱਕ ਵਾਰ ਉਹਨਾਂ ਨੇ ਵੇਈਂ ਦੇਖੀ, ਦੂਸਰੀ ਵਾਰੀ ਕਹਿੰਦੇ ਕਿ ਬਾਬਾ ਜੀ ਜਿਹੜੀ ਤੁਸੀਂ ਕਹਿੰਦੇ ਅੱਠ ਕਿਲੋਮੀਟਰ ਪਾਈਪਲਾਈਨ ਪਾ ਕੇ ਅਸੀਂ ਖੇਤੀ ਨੂੰ ਪਾਣੀ ਲਾਉਂਦੇ ਆ, ਉਹ ਉਹਨਾਂ ਨੇ ਆਣ ਕੇ ਦੇਖੀ। ਫਿਰ ਜਿਹੜੀ ਹੈਗੀ ਐਨਜੀਟੀ ਦੇ ਜਿਹੜੇ ਚੇਅਰਮੈਨ ਆ, ਉਹ ਹਰ ਫੈਸਲੇ ਦੇ ਵਿੱਚ ਇਹ ਲਿਖਦੇ ਆ, ਜਿੱਥੇ ਤੱਕ ਦਿੰਦੇ ਆ ਵੀ seechewal ਮਾਡਲ ਜਿਹੜਾ ਹੈ ਇਹਨਾਂ ਨੂੰ ਅਪਣਾਓ। ਇਸ ਵੇਲੇ ਜਿਹੜੇ ਹੈਗੇ ਐਨਜੀਟੀ ਦੇ ਜਿਹੜੇ ਜੱਜ ਸਾਹਿਬਾਨ ਆ, ਉਹ ਬਾਈ ਤਰੀਕ ਨੂੰ ਆਏ, ਉਹਨਾਂ ਨੇ ਵੀ ਆਪਣੇ ਫੈਸਲੇ ਵਿੱਚ ਲਿਖਿਆ ਵੀ seechewal ਮਾਡਲ ਜਿਹੜਾ ਹੈਗਾ ਇਹਨੂੰ ਅਪਣਾਓ। ਹੁਣ ਜਿਹੜਾ ਹੈ ਫਿਰ ਉਮਾ ਭਾਰਤੀ ਇੱਥੇ ਆਈ, ਗੰਗਾ ਉੱਤਰਾਖੰਡ ਤੋਂ ਲੈ ਕੇ ਪੱਛਮੀ ਬੰਗਾਲ ਤੱਕ ਸਾਰੇ ਪਿੰਡਾਂ ਦੇ ਪੰਚ ਸਰਪੰਚ ਤੇ ਉਹਨਾਂ ਦੇ ਨਾਲ ਟੈਕਨੀਕਲੀ ਮਾਹਰ ਉਹ ਸਾਰੇ ਇੱਥੇ ਆਣ ਕੇ ਦੇਖ ਕੇ ਗਏ। ਬਿਹਾਰ ਦੇ ਮੁੱਖ ਮੰਤਰੀ ਆ ਇਹ, ਹਰਿਆਣਾ ਦੇ ਮੁੱਖ ਮੰਤਰੀ ਆ ਇਹ, ਜਿਹੜਾ ਜਿਹੜਾ ਮੱਧ ਪ੍ਰਦੇਸ਼ ਉਹਨਾਂ ਨੇ ਇਹ seechewal ਮਾਡਲ ਨੂੰ ਜਿਹੜਾ ਹੈਗਾ ਕਿਹਾ ਕਿ ਅਸੀਂ ਲਾਗੂ ਕਰਾਂਗੇ। ਹੁਣ ਕੀ ਇਹਨਾਂ ਨੂੰ seechewal ਦੇ ਨਾਂ ਤੋਂ ਅਲਰਜੀ ਹੈ, ਇਹ ਤਾਂ ਦੱਸ ਸਕਦੇ ਆ। ਤਿੰਨ ਡਿਗਰੀਆਂ ਸਾਡੇ ਕੋਲ ਯੂਨੀਵਰਸਿਟੀ ਵੱਲੋਂ ਦਿੱਤੀਆਂ ਹੈਗੀਆਂ, ਜੇ ਉਹਨਾਂ ਨੇ ਕਿਸੇ ਨੂੰ ਸ਼ੱਕ ਹੋਵੇ ਤਾਂ ਦਿਖਾ ਦਾਂਗੇ, ਕੋਈ ਨਹੀਂ।
ਬਾਬਾ ਜੀ, ਕੱਲ ਲੱਖਾ ਸਿਧਾਣਾ ਬੁੱਢੇ ਦਰਿਆ ਤੇ ਪਹੁੰਚਦੇ ਨੇ, ਉਹਨਾਂ ਦਾ ਕਹਿਣਾ ਹੈ ਕਿ ਅਹ, sant seechewal ਕੂੜ ਪ੍ਰਚਾਰ ਕਰ ਰਹੇ ਨੇ, ਸਫਾਈ ਤਾਂ ਬੁੱਢੇ ਦਰਿਆ ਦੀ ਹੋਈ ਨਹੀਂ।
ਇਹ ਨਾ ਕਿ ਜਿੱਥੇ ਅਸੀਂ ਕੱਲ ਵੀਡੀਓ ਪਾਈ ਆ ਉੱਥੇ ਹੁਣ ਵੀ ਤੁਸੀਂ ਚਲੇ ਜਾਓ, ਜਿੱਥੇ ਉਹ ਖੜੇ ਹੁਣ ਅਸੀਂ ਉਹਦੇ ਤੇ ਗਰੰਟੀ ਦਿੱਤੀ ਨਹੀਂ। ਅਸੀਂ ਤਾਂ ਇਹ ਕਿਹਾ ਵਾ ਵੀ ਪਾਣੀ ਦੁਬਾਰਾ ਚਾਲੂ ਹੋ ਗਿਆ, ਜਿਹੜਾ ਅੱਪਰੋਂ ਤੋਂ ਆਉਂਦਾ ਵਾ ਜਲੰਧਰ ਲੁਧਿਆਣੇ ਦੇ ਚੜ੍ਹਦੇ ਪਾਸੇ ਜਿਹੜੀਆਂ ਡੈਰੀਆਂ ਦਾ ਗੋਹਾ ਬੰਦ ਕਰਾਇਆ, ਸੱਤਰ ਐਮ ਐਲ ਡੀ ਪਾਣੀ ਜਿਹੜਾ ਨੱਬੇ ਐਮ ਐਲ ਡੀ ਉਹ ਬੰਦ ਕਰਾਇਆ, ਦੂਸਰੀਆਂ ਡੈਰੀਆਂ ਦੇ ਉੱਤੇ ਕੰਮ ਕਰ ਰਹੇ, ਉਹਦੀ ਸਫਾਈ ਕਰ ਰਹੇ। ਅਸੀਂ ਤਾਂ ਉੱਥੇ ਕਰ ਰਹੇ ਹਾਂ, ਘਾਟ ਬਣਾਏ ਅਸੀਂ ਤਾਂ ਜਿੱਥੇ ਉਹ ਕਹੇ ਅਸੀਂ ਤਾਂ ਕਹਿ ਹੀ ਨਹੀਂ ਰਹੇ, ਦਾਅਵਾ ਹੀ ਨਹੀਂ ਕਰ ਰਹੇ। ਜਿੱਦਣ ਅਸੀਂ ਦਾਅਵਾ ਕਰਾਂਗੇ ਫਿਰ ਇਹ ਕਹਿ ਸਕਦੇ ਹਾਂ। ਜਿੱਡੀ ਵਈ ਤੇ ਅਸੀਂ ਦਾਅਵਾ ਕਰਦੇ ਆ ਜਾਣ ਇੱਥੇ, ਜਦੋਂ ਮਰਜ਼ੀ ਦੇਖ ਲੈਣ ਪਾਣੀ ਸਾਫ਼ ਹੈ ਕਿ ਨਹੀਂ। ਹਾਂ, ਉਹਦਾ ਜਿੱਦਣ ਅਸੀਂ ਉਦੋਂ ਕਹਿ ਦਾਂਗੇ ਵੀ ਹੁਣ ਸਾਫ਼ ਆ, ਉਦੋਂ ਮਗਰੋਂ ਜਾ ਕੇ ਕੋਈ ਚੈੱਕ ਕਰ ਲਓ। ਅਸੀਂ ਤਾਂ ਅਜੇ ਕਹਿ ਨਹੀਂ ਰਹੇ, ਅਸੀਂ ਤਾਂ ਸਾਫ਼ ਸ਼ੁਰੂ ਕੀਤਾ, ਸ਼ੁਰੂਆਤ ਕੀਤੀ ਹੈ। ਗੋਹਾ ਉਹਦੇ ਵਿੱਚ ਪੈਣਾ ਬੰਦ ਹੋਇਆ, ਉਹਨਾਂ ਨੂੰ ਦੋ ਮਹੀਨੇ ਉਹਨਾਂ ਦਾ ਗੋਹਾ ਅਸੀਂ ਚੱਕਦੇ ਰਹੇ ਹਾਂ ਵੀ ਤੁਸੀਂ ਵਿੱਚ ਨਾ ਪਾਓ, ਅਸੀਂ ਇਹਦਾ ਚੱਕਦੇ ਹਾਂ। ਪਿੰਡਾਂ ਦੇ ਵਿੱਚ ਅੱਠਾਂ ਪਿੰਡਾਂ ਦਾ ਪਾਣੀ ਪੈਂਦਾ ਸੀ, ਉਹਨਾਂ ਦੇ seechewal ਮਾਡਲ ਉੱਥੇ ਲਾਇਆ। ਉਹ ਪਾਣੀ ਜਿਹੜਾ ਪਿੱਛੋਂ ਅੱਗੇ ਛੱਡਦੇ ਵੀ ਸੀ ਤੇ ਗੋਹਾ ਪੰਜ ਪੰਜ ਫੁੱਟ ਵਿੱਚ ਸੀ, ਉਹ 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 ਸਾਫ਼ ਹੀ ਨਹੀਂ ਹੁੰਦਾ ਸੀ। ਹੁਣ ਉਹ ਸਾਰਾ ਥੱਲੋਂ ਰੇਤਾ ਨਿਕਲ ਆਈ ਹੈ ਤੇ ਜਿਹੜਾ ਹੈ ਵਿਸਾਖੀ ਦੇ ਉੱਤੇ ਪਿੰਡ ਜਿਹੜਾ ਹੈਗਾ ਧੂਗੜੀ ਉੱਥੇ ਜਿਹੜਾ ਹੈਗਾ ਜਿਹੜਾ ਉਧਰ ਨੂੰ ਅਖੰਡ ਪਾਠ ਵੀ ਹੋਣਾ, ਸੰਗਤਾਂ ਉੱਥੇ ਇਸ਼ਨਾਨ ਵੀ ਕਰਨੀ ਆ, ਉੱਥੇ ਫਿਰ ਆ ਕੇ ਦੇਖ ਲਓ। ਜਿੱਥੇ ਅਸੀਂ ਕਿਹਾ ਅਸੀਂ ਉੱਥੇ ਹੁਣ ਵੀ ਜ਼ਿੰਮੇਵਾਰ ਆ, ਪਰ ਜਿੱਥੇ ਅਸੀਂ ਕਹਿ ਹੀ ਨਹੀਂ ਰਹੇ, ਉਹਨਾਂ ਦੇ ਸਾਰੇ ਜਿਹੜੇ ਹੈਗੇ ਆ ਮਾਲਵੇ 'ਚ ਥੋੜੀਆਂ ਜਿਹੜੀਆਂ ਡਰੇਨਾਂ ਵਗੰਦੀਆਂ, ਉਹਨਾਂ ਦੇ ਹਰ ਥਾਂ ਹੀ ਜਿਹੜਾ ਹੈਗਾ ਹਰ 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 ਡਰੇਨ ਦੇ ਵਿੱਚ ਗੰਦਾ ਪਾਣੀ ਪੈ ਰਿਹਾ। ਜਿੰਨਾ ਅਸੀਂ ਕਹਿ ਰਹੇ ਆ ਉਹਦੇ ਉੱਤੇ ਕੋਈ ਹੋਵੇ, ਜਦੋਂ ਮਰਜ਼ੀ ਉੱਥੇ ਆ ਜਾਣ, ਭੂੰਦੜੀ ਪਿੰਡ ਜਿਹੜਾ ਆਣ ਕੇ ਉੱਥੇ ਚੈੱਕ ਕਰ ਲੈਣ, ਸਾਡੇ ਤੋਂ ਬਿਨਾਂ ਵੀ ਉੱਥੇ ਜਾ ਸਕਦੇ ਆ। ਜਿਹੜੇ ਗੋਹੇ ਪੈਂਦੇ ਸੀ ਉਹਨਾਂ ਨੂੰ ਬੇਨਤੀ ਕਰਕੇ ਬੰਦ ਕਰਾਇਆ, ਲਗਾਤਾਰ ਲੱਗੇ ਹੋਏ ਆ। ਤੇ ਜਿੱਦਣ ਸਾਫ਼ ਹੋ ਗਿਆ ਬੁੱਢਾ ਦਰਿਆ, ਉਦੋਂ ਅਸੀਂ ਕਵਾਂਗੇ ਤੇ ਉਦੋਂ ਫਿਰ ਚੈੱਕ ਵੀ ਕਰ ਸਕਦੇ, ਕੋਈ ਪ੍ਰੋਬਲਮ ਨਹੀਂ।
ਕਿੰਨਾ ਕੁ ਸਮਾਂ ਹੋਰ ਲੱਗੇਗਾ ਬਾਬਾ ਜੀ?
ਨਹੀਂ, ਅਸੀਂ ਕੋਈ ਇਹੋ ਜਿਹਾ ਦਾਅਵਾ ਕਰਦੇ ਹੀ ਨਹੀਂ। ਅਸੀਂ ਪਹਿਲੇ ਦਿਨ ਤੋਂ ਕਿਹਾ ਲੱਗੇ ਹੋਏ ਆ ਤੇ ਆਸ ਕਰਦੇ ਆ ਬਹੁਤ ਛੇਤੀ, ਕੋਈ ਸਾਲਾਂ ਬੱਧੀ ਨਹੀਂ, ਛੇਤੀ ਇਹਦੇ ਰਿਜ਼ਲਟ ਆਉਣਗੇ, ਕਿਉਂਕਿ ਦਾਅਵਾ ਕਰ ਦੇਣਾ ਮਗਰੋਂ ਨਾ ਫਿਰ ਉਹ ਬੰਦਾ ਫਸ ਜਾਂਦਾ। ਸੋ ਇਸ ਵਾਸਤੇ ਅਸੀਂ ਆਪਣੀ ਜਿੰਨੀ ਮਿਹਨਤ ਆ, ਜਿਹੜਾ ਕਹਿੰਦੇ ਜਿਹੜਾ ਘਾਟ ਬਣਾ ਰਹੇ ਆ, ਜਿਹੜੇ ਉੱਥੇ ਲੱਗੇ ਹੋਏ ਆ ਦਿਨ ਰਾਤ, ਅਸੀਂ ਤਾਂ ਕਹਿੰਦੇ ਕੱਲ ਨੂੰ ਸਾਫ਼ ਹੋਵੇ, ਪਰ ਉਹਦੇ ਵਾਸਤੇ ਜਿਹੜਾ ਹੈਗਾ ਹਰ ਚੀਜ਼ ਦਾ ਜਿਹੜਾ ਹੈਗਾ ਜਿੰਨਾ ਚਿਰ ਅਸੀਂ ਉਹਦਾ ਬਦਲ ਨਹੀਂ ਦਿੰਦੇ, ਪਿੰਡਾਂ ਦੇ ਪਾਣੀ ਬੰਦ ਹੀ ਨਹੀਂ ਹੋਣੇ ਸੀ, ਭਾਵੇਂ ਜਿੰਨੇ ਮਰਜ਼ੀ ਜੋ ਉੱਥੇ ਮਰਜ਼ੀ ਰੌਲਾ ਪਾਈ ਜਾਓ। ਹੁਣ ਉਹਨਾਂ ਦਾ ਪ੍ਰਬੰਧ ਕਰ ਦਿੱਤਾ, ਡੇਅਰੀਆਂ ਵਾਲਿਆਂ ਦਾ ਪ੍ਰਬੰਧ ਹੋ ਗਿਆ, ਉਹਨਾਂ ਨੂੰ ਪੰਜ ਖੇਤ ਦੇ ਦਿੱਤੇ ਗੋਹਾ ਸੁੱਟਣ ਵਾਸਤੇ, ਉਹਨਾਂ ਦੇ ਪਿੰਡਾਂ ਨੂੰ ਜਿਹੜੇ ਹੈਗੇ ਉਹ ਵੈਕੂਮ ਪੰਪ ਦੇ ਦਿੱਤੇ ਤਾਂ ਕਿ ਜਿਹੜਾ ਹੈਗਾ ਕਿਸੇ ਨੂੰ ਲੋੜ ਆ ਤਾਂ ਉਹਨੂੰ ਵਰਤ ਸਕਦਾ। ਸੋ ਉੱਥੇ ਜਿਹੜੇ ਦੋ ਪਿੰਡਾਂ ਦਾ ਪਾਣੀ ਸੀ ਉਹਨੂੰ ਜਿਹੜਾ ਹੈਗਾ ਸਤਾਰਾਂ ਲੱਖ ਰੁਪਈਆ ਦੇ ਦਿੱਤਾ, ਉਹ ਪਾਈਪਲਾਈਨ ਪੈ ਰਹੀ ਹੈ। ਸੋ ਉਹਦਾ ਬਦਲ ਜਿਹੜਾ ਹੈਗਾ ਜਿੰਨਾ ਚਿਰ ਆਪਾਂ ਨਹੀਂ ਦਿੰਦੇ ਤੇ ਪਾਣੀ ਡਿੱਗਦਾ, ਪਰ ਰੌਲਾ ਤਾਂ ਅਸੀਂ ਵੀ ਪਾਉਂਦੇ ਆ ਵੀ ਪੈ ਰਿਹਾ ਹਜੇ, ਅਸੀਂ ਕਦੋਂ ਕਹਿੰਦੇ ਵੀ ਪਾਣੀ ਬੰਦ ਹੋ ਗਿਆ, ਪਰ ਜਿਹੜੇ ਬੰਦ ਹੋਏ ਆ ਉਹ ਤੁਹਾਨੂੰ ਦਿਖਾ ਰਹੇ ਆ, ਪਾਣੀ ਉਹਦੇ ਵਿੱਚ ਆ ਰਿਹਾ। ਆਉਣ ਵਾਲੇ ਸਮਾਂ 'ਚ ਇਹ ਵੀ ਜਿਹੜਾ ਹੈਗਾ ਪੂਰਾ ਹੋਊਗਾ। ਗੁਰੂ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਕਰਦੇ ਆ, ਬਾਬਾ ਨਾਨਕ ਕਿਰਪਾ ਕਰੇ, ਪਵਿੱਤਰ ਬੁੱਢਾ ਦਰਿਆ ਵੀ ਸਾਫ਼ ਸੁਥਰਾ ਹੋਵੇ, ਸਾਰੇ ਮਾਲਵਾ ਰਾਜਸਥਾਨ ਦੇ ਲੋਕ ਜਿਹੜੇ ਹੈ ਉਹ ਸਾਫ਼ ਸੁਥਰਾ ਪਾਣੀ ਉਹਨਾਂ ਤੱਕ ਪਹੁੰਚੇ। ਇਹਦੇ ਵਾਸਤੇ ਆਸਵੰਦ ਵੀ ਹੈ, ਅਰਦਾਸ ਵੀ ਕਰਦੇ ਆ ਗੁਰੂ ਦੇ ਚਰਨਾਂ 'ਚ, ਤੇ ਸਾਨੂੰ ਭਰੋਸਾ ਵੀ ਉਹਦੇ ਤੇ ਜ਼ਰੂਰ ਜਿਹੜਾ ਹੈ ਪਵਿੱਤਰ ਬੁੱਢਾ ਦਰਿਆ ਸਾਫ਼ ਸੁਥਰਾ ਹੋਊਗਾ।